Hello guys, welcome to my new vlog. तो आ ਚੁੱਕੇ ਹਾਂ ਆਪਣੇ ਦੋਸਤ ਦੇ ਘਰੇ ਤੇ ਧੁੱਪ ਅੱਜ ਨਿਕਲੀ ਹੋਈ ਬੜੀ ਘੈਂਟ, ਚੈੱਕ ਕਰੋ। ਤੇ ਆ ਮੇਰਾ ਦੋਸਤ ਖੜਾ ਘਰ ਦੇ ਬਾਹਰ, ਦੇਖੋ ਛੁੱਟੀ ਕੀਤੀ ਅੱਜ ਕਹਿੰਦੇ। ਇੱਕ ਹੋਰ ਆ ਗਿਆ, ਇਹਨੇ ਵੀ ਛੁੱਟੀ ਕੀਤੀ ਆ, ਪੇਪਰ ਸੀਗਾ ਕਹਿੰਦੇ ਅੱਜ ਬਾਈ ਦਾ। ਤੇ ਹੋਰ ਸੁਣਾਓ ਗਾਇਸ, ਕੀ ਹਾਲ ਚਾਲ ਹੈ? ਅੱਜ ਕਿੰਨੇ ਦਿਨਾਂ ਬਾਅਦ ਵਲੋਗ ਬਣਾ ਰਿਹਾ। ਮੇਰਾ ਫੋਨ ਖਰਾਬ ਹੋ ਗਿਆ ਸੀ, ਹੁਣੀ ਮਾੜਾ ਜਿਹਾ ਸੈੱਟ ਕਰਾਇਆ ਵਾ। ਤੇ ਕੈਮਰਾ ਕੁਆਲਿਟੀ ਦੱਸਿਓ ਕਿਵੇਂ ਦੀ ਆਈ ਹੈ। ਤੇ ਮੌਸਮ ਬੜਾ ਸਾਫ਼ ਹੋਇਆ ਪਿਆ, ਧੁੱਪ ਚੈੱਕ ਕਰੋ। ਹਾਂਜੀ ਸੋਹਣਿਓ, ਤੇਰੀ ਵੀਡੀਓ ਜਿਹੜੀ ਬਣਾਈ ਸੀ ਪਸੰਦ ਨਹੀਂ ਆਈ।
ਦੁਬਾਰਾ
ਦੱਸ ਫਿਰ ਦੁਬਾਰਾ ਦੁਬਾਰਾ ਤੇਰੇ ਛੱਡਣੀ ਆ ਵਾ। ਆ ਕਹਿੰਦੇ ਮੁੰਡੇ ਚ ਜਗਰਾਤਾ।
ਦਿਖਾ ਦੇ।
ਲੈ ਬਈ, ਗਾਣੇ ਲਾਏ ਸਾਹਮਣੇ ਉਹਨਾਂ ਨੇ। ਕਹਿੰਦੇ ਦੇਖੋ ਖਾਣ ਨੂੰ ਕੀ ਆਇਆ ਵਾ, ਕੀ ਆਇਆ ਖਾਣ ਨੂੰ? ਖੋਲ, ਕੀ ਆਇਆ ਦਿਖਾ ਫਿਰ।
ਕਾਗਜ਼ ਆਏ ਆ।
ਚਲੋ ਤੁਹਾਨੂੰ ਦਿਖਾਉਂਦੇ ਆ ਹੁਣ ਅੱਗੇ ਕੀ ਆਇਆ, ਪੂਰਾ ਖੋਲ ਲਈਏ ਪਹਿਲਾਂ। ਚੱਕ ਬਈ।
ਅਨਬਾਕਸਿੰਗ ਕਰਦਾ ਪਿਆ। ਦੇਖੋ ਗਾਇਜ਼, ਕੀ ਖਾਣ ਨੂੰ ਲਿਆਏ ਆ। ਮਾੜੀ ਜੀ ਗਾਇਜ਼ ਆ ਦਾਲ ਜੀ ਸੀਗੀ, ਆ ਮੁੰਡਾ ਕਹਿੰਦੇ ਕੜੀ ਜੀ ਖਾਂਦਾ ਹੁੰਦਾ। ਆ ਕੀ ਆ? ਨਹੀਂ, ਆ ਸਲਾਦ ਜੀ ਹੈਗੇ ਆ।
ਸਲਾਦ ਕਹਿੰਦੇ ਕੱਲੀ ਮੂਲੀਆਂ, ਪਿਆਜ਼ ਕਹਿੰਦੇ ਮਹਿੰਗੇ ਹੋ ਗਏ।
ਕੱਲੀ ਮੂਲੀਆਂ ਵਿੱਚ ਅਚਾਰ ਹੈਗਾ ਵਾ।
ਪੋਟੈਟੋਜ਼।
ਹਾਂ, ਪੋਟੈਟੋਜ਼। ਆ ਦੇਖੋ, ਇਹ ਮੁੰਡੇ ਦਾ ਨਾਂ ਗਾਇਜ਼ ਆਲੂ ਹੈਗਾ ਵਾ। ਆ ਸਾਹਮਣੇ ਆ ਗਏ ਕੀ ਹੈ, ਚਨੇ।
ਕੋਲੀ ਦੇ ਕਿੰਨੀ ਛੋਟੀ ਵੱਡੀ ਲੈ ਆਇਆ।
ਵੀਰੇ ਬਹੁਤ ਜ਼ਿਆਦਾ ਵੱਡੀ ਹੈ, ਉਹ ਵੀ ਪਿਚਕੀ ਹੋਈ ਹੈ। ਕੱਢ ਲਾ। ਇਹ ਚ ਕੀ ਆ?
ਇਹ 'ਚ ਉਹ ਆ।
ਕੀ? ਉਹ ਕੀ?
ਪੂਰੀਆਂ।
ਪੂਰੀਆਂ?
ਕੁਲਚੇ।
ਕੁਲਚੇ ਛੋਲੇ।
ਯਾਰ ਵੱਡੀ ਲੈ ਕੇ ਆਂਦਾ।
ਮਾੜੀ ਜੀ ਪਾ ਲਈ। ਕਰ ਲਾ ਜਲਦੀ, ਹੱਥ 'ਚ ਹੈ ਨਹੀਂ ਸਪੀਡ ਜੀ।
ਹਲੇ ਨਹਾਤਾ ਨਹੀਂ ਨਾ ਮੈਂ, ਹਲੇ ਨਹਾਣਾ।
ਨਹਾਉਣ ਨੂੰ ਕੀ ਆ, ਨਹਾਉਣ ਨੂੰ ਸਪੀਡ ਆ ਜਾਣੀ ਆ। ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ। ਉਹ ਛੋਲੇ ਕੱਢ ਕੇ ਪਾ ਦੇ ਕੱਲਾ। ਲੈ ਲੈ ਲੈ, ਕੱਲੀ ਪਾਣੀ ਪਾਣੀ ਪਾਈ ਜਾਂਦਾ। ਦੱਸ ਹੈਗਾ ਤਾਂ ਤੂੰ ਸੱਚੀ ਆਲੂ ਹੀ ਆ ਨਾ, ਤਾਂ ਤੇਰਾ ਆਲੂ ਸਹੀ ਰੱਖਿਆ ਹੋਇਆ। ਕਰ ਦੇ ਮਿਕਸ ਚੱਲ। ਪੂਰਾ ਭਰਤਾ ਵਾ, ਡਿੱਗੂਗਾ ਨਹੀਂ ਹੁਣ ਉਹ 'ਚ। ਦੇਖ ਲਓ ਗਾਇਜ਼, ਇਹ ਆ ਤੁਹਾਡਾ ਵਲੋਗਰ ਸਾਹਿਬ। ਕੀ ਬੰਦਾ ਯਾਰ ਇਹ, ਪਤਾ ਨਹੀਂ ਕੀ ਹੈ। ਬਿਨਾਂ ਨਹਾਏ ਇਹਨੂੰ ਦੇਖੋ।
ਸੁੱਤਾ ਪਿਆ ਸੀ, ਉਠਾਤਾ।
ਉਠਾ ਨਹੀਂ ਤਾਂ। ਗਾਇਜ਼, ਧੁੱਪ ਬਹੁਤ ਜ਼ਿਆਦਾ ਕੈੜੀ ਹੋ ਰਹੀ ਹੈ। ਸਵੇਰੇ ਤਾਂ ਠੰਡ ਹੋ ਰਹੀ ਸੀਗੀ।
ਉੱਪਰ ਤੱਕ ਭਰਤੀ ਆ।
ਹੈ।
ਤੇ ਅੱਜ ਬੁਲਟ ਦੀ ਨਹਾ ਨੂਹ ਕੇ ਆਪਾਂ ਕਹਿੰਦੇ ਤਿਆਰ ਹੋ ਗਏ ਆ ਤੇ ਹੁਣ ਆਪਾਂ ਆਏ ਸੀ ਬੁਲਟ ਲੈ ਕੇ। ਚੈੱਕ ਕਰੋ, ਖੜਾ ਸਾਹਮਣੇ। ਕਹਿੰਦਾ ਪੂਰਾ ਰੈਡੀ ਸ਼ੈਡੀ ਹੋ ਗਏ ਆਪਾਂ, ਕੱਢੀ ਆ ਹੁਣ ਬੁਲਟ ਦੀ ਗੇੜੀ। ਚੈੱਕ ਕਰੋ, ਖੜਾ ਆਪਣਾ ਝੋਟਾ।
ਬੋਲ ਹੁਣ। ਰੋਡ ਤੇ ਆ ਗਏ ਆ ਗਾਈਜ਼।
ਰੋਡ ਤੇ ਆ ਗਏ ਗਾਈਸ।
ਹਨੂਮਾਨ ਮੰਦਿਰ ਚੱਲੇ ਆ, ਮੰਗਲਵਾਰ ਦਾ ਦਿਨ ਹੈ। ਆ ਐਕਟਿਵਾ ਸਾਡੀ। ਦੇਖੋ ਗਾਈਜ਼, ਮੁੰਡਾ ਲੈ ਕੇ ਆਇਆ ਵਾ ਬੁਲਟ। ਬੁਲਟ ਪੁਰਾਣਾ ਨਹੀਂ ਉਹ ਵੇਚਿਆ। ਦੱਸ ਕੀ ਫੋਨ ਨੂੰ ਕਾਹਨੂੰ ਹੱਥ ਲਾਈ ਜਾਂਦਾ? ਬੋਲ ਲਾ ਹੁਣ।
ਕੀ ਬੋਲਾਂ? ਉਰੇ ਫੜਾ।
ਉਰੇ ਆਰੇ ਨਹੀਂ ਫੜਾ, ਮਾਰੂੰਗਾ। ਪੈਕਟ ਜੇ ਖਾਈ ਜਾਂਦਾ ਗਾਈਜ਼, ਹਲੇ ਨਹੀਂ ਖਾਂਦਾ ਵਾ, ਲਿਫਾਫਾ ਜਿਹਾ ਚੱਬੀ ਜਾਂਦਾ ਸੀ।
ਬੁਲਟ ਵੇਚਣਾ ਗਾਈਸ।
ਆ ਬੁਲਟ ਆ, ਦੇਖੋ ਆ ਨੰਬਰ। ਇਹ ਗਾਈਜ਼ ਇਹਦਾ ਨੰਬਰ ਪਲੇਟ, ਆਰਸੀ ਉਰਸੀ ਕੁਛ ਨਹੀਂ ਹੈਗੀ ਆ, ਬੌਂਡ ਕਰਾਉਣਾ ਬਸ।
ਕਹਿੰਦਾ ਬੁਲਟ 20,000 ਦਾ ਵੇਚਣਾ, ਮੈਂ ਕਿਹਾ ਕਰਿਆਨੇ ਦੀ ਦੁਕਾਨ ਤੇ ਖੜਾ।
ਉਹ ਸਾਈਕਲ ਵੇਚ ਦਿੰਦਾ ਹੁੰਦਾ 20,000 ਦਾ।
ਭਰਾ ਦੀ ਵੇਚਦੇ ਨੇ 5000 ਦੀ।
ਕਿਹੜੀ ਵਾਲੀ? ਉਹ ਛੋਟੀ ਵਾਲੀ, ਐਡੀ ਵਾਲੀ?
ਐ ਤਾਂ ਫਿਰ ਵੀ ਬੁਲਟ
ਐ ਤਾਂ ਫਿਰ ਵੀ ਬੁਲਟ ਹੀ ਆ।
ਵਲੋਗ ਨੂੰ ਖਤਮ ਕਰ ਦੋ ਹੁਣ, ਟਾਟਾ ਬਾਏ ਬਾਏ।
ਬਣਾਏਗਾ।
ਤੈਨੂੰ ਜ਼ਿਆਦਾ ਪਤਾ ਵਾ।